ਪਾਣੀ ਵਾਲੀ ਟੈਂਕੀ ਕੋਲ ਨਹੀਂ ਗੋਲਗੱਪੇ ਵਾਲੇ, ਸੋਨੂ ਕਿਚਨ ਦੇ ਕੋਲੇ।
ਆ ਮੈਂ ਭੈਣ ਜੀ ਮਿਲਾ ਲੈਣਾ, ਆਓ ਜੀ ਮੰਤਰੀ ਸਾਹਿਬ।
ਭੈਣ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਇੱਧਰ ਆ ਜਾਓ ਮੰਤਰੀ ਸਾਹਿਬ, ਇੱਧਰ ਆ ਜਾਓ ਆਰਾਮ ਨਾਲ।
ਤੁਸੀਂ ਉੱਧਰ ਆਓ ਜੀ।
ਨਹੀਂ, ਇੱਧਰ ਇੱਧਰ।
ਇੱਧਰ ਠੀਕ ਹੈ।
ਮੈਂ ਵੀਰੇ ਇੱਧਰ, ਅਸੀਂ ਆਮ ਬੰਦੇ ਹਾਂ। ਦੋ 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 ਦੋ।
ਨਹੀਂ ਬੱਲਾ।
ਨਹੀਂ ਨਹੀਂ ਨਹੀਂ, ਇਹੀ ਬਸ।
ਰਹਿਣ ਦਿਓ।
ਇੱਧਰ ਖੱਟੇ ਮਿੱਠੇ, ਮੈਨੂੰ ਮਿੱਠੇ ਦੇ ਦਿਓ।
ਮੈਨੂੰ ਮਿੱਠਾ ਨਹੀਂ ਪਾਉਣਾ।
ਇੱਧਰ ਮਿੱਠਾ ਬਿਲਕੁਲ ਨਹੀਂ ਪਾਉਣਾ, ਛੋਟਾ ਗੋਲਗੱਪਾ।
ਵਾਹ ਜੀ ਵਾਹ।
ਨਹੀਂ
ਵੀਰੇ, ਲਓ ਵੀਰੇ, ਫੜੋ।
ਵਾਹ ਜੀ ਵਾਹ। ਇਹ ਤੁਹਾਡੇ ਵੈਸਟ ਹਲਕੇ ਸਭ ਤੋਂ ਵਧੀਆ।
ਸਭ ਤੋਂ ਵਧੀਆ ਜੀ।
ਅੱਛਾ।
ਇੱਥੇ ਮੰਤਰੀ ਸਾਹਿਬ 1 ਘੰਟੇ ਬਾਅਦ ਲਾਈਨ ਲੱਗ ਜਾਣੀ ਜੀ, ਪੂਰਾ ਦੁਨੀਆ ਹੋਣੀ ਇੱਥੇ।
ਕੀ ਨਾਂ ਇਹਦਾ?
ਇਹ ਸਾਡਾ ਜੀ ਬਸ ਇਹ ਗੋਲਗੱਪੇ ਵਾਲਾ ਅੰਕਲ ਆ ਜੀ, ਪੁਰਾਣਾ ਪਿੰਡ ਸਨੇਤ ਦਾ।
ਗੋਲ ਗੱਪੇ ਵਾਲਾ ਅੰਕਲ।
ਅੰਬਾਲੇ ਤੋਂ ਆਏ ਹੋਏ ਆ ਜੀ ਇਹ।
ਅੰਬਾਲੇ ਤੋਂ, ਵਾਹ ਜੀ ਵਾਹ।
ਮੰਤਰੀ ਸਾਹਿਬ, ਆਹ ਖਾਓ ਗੋਲਗੱਪਾ, ਹੁਣ ਤੁਸੀਂ ਕਹਿਣਾ ਕਿੱਦਾਂ ਦਾ ਸੀ, ਦੇਖਿਓ। ਇਹ ਟੇਸਟ, ਆਹ ਟੇਸਟ ਵੱਖਰਾ ਹੀ ਹੈ ਜੀ। ਇਹ ਕਰੋ ਟੇਸਟ। ਕਰੋ ਟੇਸਟ। ਕਿਵੇਂ ਆ ਜੀ?
ਕਿਆ ਬਾਤ। ਉਹ ਦੇਣਾ।
ਮਿਕਸ ਕਰਕੇ ਵੀ ਖਿਲਾ, ਨਿੰਬੂ ਪਾਪੜੀ ਪਾ ਕੇ।
ਬਸ।
ਇੱਕ ਹੋਰ ਖਾਓ ਜੀ।
ਨਹੀਂ ਨਹੀਂ, ਬਸ।
ਇੱਕ ਬਸ, ਇੱਕ।
ਬਸ ਬਸ, ਖਾ ਲਿਆ, ਚਾਰ ਖਾ ਲੈ।
ਕਰਕੇ। ਹਾਂ, ਇਹ ਟੇਸਟ ਕਰਾ ਮੰਤਰੀ ਸਾਹਿਬ ਨੂੰ। ਮਿੱਠਾ ਵੀ ਥੋੜਾ ਜਿਹਾ ਪਾ ਦਿਓ, ਥੋੜਾ ਜਿਹਾ। ਹਾਂ, ਇਹ ਖਾਓ ਮੰਤਰੀ।
ਮੰਤਰੀ ਸਾਹਿਬ, ਇਹ ਸਪੈਸ਼ਲ ਹੈ ਜੀ, ਹੁਣੇ ਸਪੈਸ਼ਲ ਬਣਾ ਤਿਆਰ, ਚੈੱਕ ਕਰ ਲਓ।
ਉੱਧਰ ਇੱਕ ਇੱਕ ਲੋ, ਤੁਹਾਡੇ ਮਤਲਬ ਦਾ ਇਹ ਹੈ।
ਦੂਜਾ ਬਣਾ ਇਹ ਵੀ ਪੀਸੀ ਖਵਾਈ ਜਾਂ ਮੈਨੂੰ ਜਿਹੜਾ ਸਮਾਂ ਠੀਕ ਹੈ।
ਆ ਥੋੜਾ ਪਾਣੀ ਪਿਆ ਓਏ। ਏਦਾਂ ਦੇ ਦੇ, ਏਦਾਂ ਏਦਾਂ ਥੋੜਾ ਜਿਹਾ। ਵਾਹ, ਬਸ ਵੀ ਬਹੁਤ ਵਧੀਆ ਵੀ, ਨਜ਼ਾਰੇ ਲਿਆਤੇ।
ਮਿੱਠਾ ਦੇ ਯਾਰ, ਕੱਲਾ ਮਿੱਠਾ।
ਬਸ ਜੀ, ਬਸ ਅੰਕਲ, ਬਸ।
ਹੈਲੋ ਮੰਤਰੀ ਸਾਹਿਬ, ਪਾਣੀ ਲਓ।
ਨਾ, ਲੈ ਲੈ, ਆ ਲਓ ਪੈਸੇ, ਮੈਂ ਦਊਂਗਾ।
ਨਾ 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 ਨਾ।
ਨਹੀਂ ਨਹੀਂ, ਮੈਂ ਦਊਂਗਾ ਜੀ, ਆ ਲਓ ਸਾਥੀ, ਆ ਲਓ ਪੈਸੇ, ਮੈਂ ਦਊਂਗਾ। ਨਾ ਨਾ ਨਾ।
ਅੰਕਲ ਲੈ ਲਓ, ਅੰਕਲ ਲੈ ਲਓ।
ਨਾ ਨਾ, ਲੈ ਲਓ ਲਓ।
ਲਓ ਅੰਕਲ, ਲਓ।
ਵਾਹ ਜੀ ਵਾਹ, ਮਜ਼ਾ ਆ ਗਿਆ ਸਰ।
ਸੁੱਕਾ ਗੋਲਗੱਪਾ ਖਾਓ।
ਨਾ।
ਲੈ ਲਓ, ਇਹਨਾਂ ਦਾ ਬਹੁਤ ਬੈਸਟ ਹੈ ਜੀ। ਰਾਈਟ, ਲੈ ਲਓ। ਨਾ ਬੜਾ ਨਾ, ਉਧਰ ਉਧਰ।
ਮਿੱਠਾ ਕੱਲਾ ਮਿੱਠਾ ਦੇ।